ਇਹ ਆ ਗਿਆ ਜੀ ਸੱਤ ਸੌ ਪੈਂਤੀ F E ਨੜਿਨਵੇਂ ਮਾਡਲ ਆ।
ਹਾਂਜੀ, ਵੱਡੇ ਗੇਅਰ ਦਾ, ਬਾਹਰ ਪੰਪ ਹੈ।
ਬਾਹਰ ਪੰਪ ਵਾਲਾ, ਵੱਡੇ ਗੇਅਰ ਵਾਲਾ। ਇਹਦੀ ਕੀ ਡਿਮਾਂਡ ਕਰਦੇ ਜੀ?
ਇਹ ਡੇਢ ਲੱਖ ਰੁਪਏ ਡਿਮਾਂਡ ਹੈ ਜੀ।
ਡੇਢ ਲੱਖ ਦਾ ਡਿਮਾਂਡ ਆ ਗਈ।
ਹਾਂਜੀ।
ਇਹ ਕਿੰਨੇ ਦਾ ਹੋਊ?
ਚਾਲੀ ਹਜ਼ਾਰ ਦਾ ਦੇ ਦਾਂਗੇ ਜੀ।
ਇੱਕ ਲੱਖ ਚਾਲੀ ਹਜ਼ਾਰ ਦਾ।
ਹਾਂਜੀ।
ਹੈਗਾ ਜੀ ਸੋਨਾਲਿਕਾ D I ਪੰਤਾਲੀ ਦਾ ਇੰਟਰਨੈਸ਼ਨਲ। ਮਾਡਲ ਕਿੰਨੇ ਆ ਜੀ?
ਇਹ ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਤਿੰਨ ਮਾਡਲ ਆ। ਕੀ ਡਿਮਾਂਡ ਆ ਜੀ ਇਹਦੀ?
ਡਿਮਾਂਡ ਇੱਕ ਲੱਖ ਪੈਂਹਠ ਹਜ਼ਾਰ ਹੈ ਵੀਰੇ।
ਇੱਕ ਲੱਖ ਪੈਂਹਠ ਹਜ਼ਾਰ ਤਾਂ ਡਿਮਾਂਡ ਆ ਗਈ ਜੀ।
ਹਾਂਜੀ।
ਕਿੰਨੇ ਕੁ ਦਾ ਹੋਊ ਇਹ?
ਡੇਢ ਲੱਖ ਦਾ ਦੇ ਦਾਂਗੇ ਜੀ।
ਡੇਢ ਲੱਖ ਦਾ ਟਰੈਕਟਰ ਮਿਲ ਜੂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ ਤੇ ਦੀਪ ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ ਜੀ?
ਹਾਂ, ਵਧੀਆ ਬਾਈ ਜੀ।
ਤੇ ਆਪਣੀ ਮੰਡੀ 'ਚ ਘੱਟ ਰੇਟ ਵਾਲੇ ਟਰੈਕਟਰ ਹੁੰਦੇ ਆ ਜੀ, ਜਾਇਜ਼ ਰੇਟਾਂ ਵਾਲੇ?
ਹਾਂ, ਜਾਇਜ਼ ਰੇਟ, ਛੋਟੇ ਜ਼ਿਮੀਂਦਾਰਾਂ ਵਾਲੇ ਟਰੈਕਟਰ ਆ ਬਾਈ ਆਪਣਾ ਕੋਲ।
ਜਿਹੜਾ ਹਰੇਕ ਜ਼ਿਮੀਂਦਾਰ ਦੋ ਤੋਂ ਤਿੰਨ ਕਿੱਲਿਆਂ ਦਾ ਖਰੀਦ ਸਕਦਾ।
ਖਰੀਦ ਸਕਦਾ ਬਾਈ।
ਪਹੁੰਚ ਹੁੰਦੀ ਆ ਹਰੇਕ ਬੰਦੇ ਦੀ।
ਹਾਂਜੀ ਬਾਈ।
ਠੀਕ ਹੈ ਜੀ। ਤੇ ਘੱਟ ਰੇਟ ਵਾਲੇ ਟਰੈਕਟਰ ਦਿਖਾਵਾਂਗੇ ਜੀ, ਡਾਊਨ ਮਾਡਲ ਵਾਲੇ ਤੇ ਬਿਨਾਂ ਲੋਨ ਵਾਲੇ ਟਰੈਕਟਰ ਹੋਣਗੇ ਜੀ ਇਹ।
ਹਾਂਜੀ।
ਠੀਕ ਹੈ ਜੀ। ਪਹਿਲਾਂ ਟਰੈਕਟਰਾਂ ਬਾਰੇ ਦਿੰਨੇ ਜਾਣਕਾਰੀ, ਫਿਰ ਬਾਈ ਦਾ ਐਡਰੈਸ ਦੇਵਾਂਗੇ। ਸਾਹਮਣੇ ਆ ਗਿਆ ਜੀ ਸੋਨਾਲਿਕਾ D I ਪੰਤਾਲੀ ਦਾ ਇੰਟਰਨੈਸ਼ਨਲ। ਮਾਡਲ ਕਿੰਨੇ ਆ ਜੀ?
ਇਹ ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਤਿੰਨ ਮਾਡਲ ਆ।
ਹਾਂਜੀ।
ਰੰਗ ਪੇਂਟ ਦੀ ਜੇ ਗੱਲਬਾਤ ਕਰੀਏ?
ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਤੀਹ ਤੋਂ ਪੈਂਤੀ ਪੈਸੇ ਹੈ।
ਤੀਹ ਤੋਂ ਪੈਂਤੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ।
ਹਾਂ, ਇੰਜਨ ਗੇਅਰ ਦਾ ਪੂਰਾ ਬੰਦਾ ਤਸੱਲੀ ਨਾਲ ਬਾਹ ਕੇ ਲਿਜਾ ਸਕਦਾ ਹੈ।
ਠੀਕ ਹੈ ਜੀ। ਤੇ ਮਗਰਾੜ ਮਗਰੂੜ ਵੀ ਨਾਲ ਦੀ ਹੈ ਟਰੈਕਟਰ ਨਾਲ ਦੀ ਹੈ ਬਈ ਮਗਰਾੜ ਮਗਰੂੜ, ਇੰਡੀਕੇਟਰ ਵੀ ਲੱਗੇ ਹੋਏ ਆ ਟਰੈਕਟਰ ਦੇ।
ਨਾਲ ਦੇ ਜੀ, ਨਾਲ ਦੇ।
ਤੇ ਇਹਦਾ ਨੰਬਰ ਜੀ?
ਨੰਬਰ ਐਚ ਆਰ ਹਰਿਆਣੇ ਦਾ ਜੀ।
ਠੀਕ ਹੈ ਜੀ। ਤੇ ਮਾਡਲ ਆ ਗਿਆ ਤਿੰਨ। ਕੀ ਡਿਮਾਂਡ ਆ ਜੀ ਇਹਦੀ?
ਡਿਮਾਂਡ ਇੱਕ ਲੱਖ ਪੈਂਹਠ ਹਜ਼ਾਰ ਹੈ ਵੀਰੇ।
ਇੱਕ ਲੱਖ ਪੈਂਹਠ ਹਜ਼ਾਰ ਤਾਂ ਡਿਮਾਂਡ ਆ ਗਈ ਜੀ।
ਹਾਂਜੀ।
ਕਿੰਨੇ ਕੁ ਦਾ ਹੋ ਜੂ ਇਹ ਜੀ?
ਡੇਢ ਲੱਖ ਦਾ ਦੇ ਦਾਂਗੇ ਜੀ।
ਡੇਢ ਲੱਖ ਦਾ ਟਰੈਕਟਰ ਮਿਲ ਜੂ ਜੀ। ਠੀਕ ਆ ਬਾਈ ਜੀ। ਸਾਹਮਣੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ D I sarpanch model ਆ ਗਿਆ ਜੀ ਇਹ। ਤੇ ਜਿਹਦੀ ਗੱਲਬਾਤ ਕਰੀਏ ਮਾਡਲ ਦੀ ਜੀ?
ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਤਿੰਨ ਮਾਡਲ ਆ।
ਟਾਇਰ ਹੈਗੇ ਸੱਠ ਤੋਂ ਪੈਂਹਠ ਪੈਸੇ ਜੀ।
ਸੱਠ ਤੋਂ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਰੰਗ ਪੇਂਟ ਜੀ?
ਸੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ।
ਓਰੀਜਨਲ ਟਰੈਕਟਰ ਰੰਗ ਪੇਂਟ ਦਾ। ਟਾਇਰਾਂ ਦੀ ਕੀ ਕੰਡੀਸ਼ਨ ਹੋਊ ਜੀ?
ਸੱਠ ਤੋਂ ਪੈਂਹਠ ਪਰਸੈਂਟ ਟਾਇਰ ਹੈ ਜੀ।
ਸੱਠ ਤੋਂ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇੱਕ ਲੱਖ ਪਝੱਤਰ ਹਜ਼ਾਰ ਹੈ ਜੀ।
ਇੱਕ ਲੱਖ ਪਝੱਤਰ ਹਜ਼ਾਰ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਹੋਊ ਇਹ ਜੀ?
ਇੱਕ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਜੀ।
ਇੱਕ ਲੱਖ ਸੱਠ ਦਾ ਜੀ?
ਹਾਂਜੀ।
ਇੱਕ ਲੱਖ ਸੱਠ ਹਜ਼ਾਰ ਦਾ ਟਰੈਕਟਰ ਤੁਹਾਨੂੰ ਆ ਮਿਲ ਜੂ। ਸਾਹਮਣੇ ਆ ਗਿਆ ਜੀ ਸਵਰਾਜ। ਇਹ ਆ ਗਿਆ ਜੀ ਸੱਤ ਸੌ ਪੈਂਤੀ F E ਨੜਿਨਵੇਂ ਮਾਡਲ ਆ।
ਹਾਂਜੀ, ਵੱਡੇ ਗੇਅਰ ਦਾ, ਬਾਹਰ ਪੰਪ ਹੈ।
ਬਾਹਰ ਪੰਪ ਵਾਲਾ, ਵੱਡੇ ਗੇਅਰ ਵਾਲਾ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਇਹਦੇ ਹੈਗੇ ਹੈਗੇ ਚਾਲੀ ਕੁ ਪੈਸੇ।
ਚਾਲੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ। ਤੇ ਬਾਕੀ ਰੰਗ ਰੁੰਗ ਦਾ ਜੀ?
ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ। ਇੰਜਨ ਗੇਅਰ ਦਾ ਹੀ ਪੂਰਾ ਨਵਾਂ ਹੈ ਬਾਈ ਇਹ।
ਨਾਲ ਜਿਵੇਂ ਟਰੈਕਟਰ ਬਾਹਰੋਂ ਚੰਗਾ ਉਵੇਂ ਅੰਦਰੋਂ।
ਉਵੇਂ ਅੰਦਰੋਂ ਚੰਗਾ ਹੈ, ਤਸੱਲੀ ਹੈ ਬੰਦੇ ਦੀ, ਘਰ ਤੱਕ ਦੀ ਜ਼ਿੰਮੇਵਾਰੀ ਹੈ।
ਠੀਕ ਠੀਕ ਆ ਬਾਈ ਜੀ। ਤੇ ਇਹਦੀ ਕੀ ਡਿਮਾਂਡ ਕਰਦੇ ਜੀ?
ਇਹ ਡੇਢ ਲੱਖ ਰੁਪਏ ਡਿਮਾਂਡ ਹੈ ਜੀ।
ਡੇਢ ਲੱਖ ਦਾ ਡਿਮਾਂਡ ਆ ਗਈ।
ਹਾਂਜੀ।
ਇਹ ਕਿੰਨੇ ਦਾ ਹੋਊ ਜੀ?
ਚਾਲੀ ਹਜ਼ਾਰ ਦਾ ਦੇ ਦਾਂਗੇ ਜੀ।
ਇੱਕ ਲੱਖ ਚਾਲੀ ਹਜ਼ਾਰ ਦਾ।
ਹਾਂਜੀ।
ਠੀਕ ਆ ਜੀ।
ਸਾਹਮਣੇ ਆ ਗਿਆ ਜੀ ਫਾਰਮ ਟਰੈਕ ਸੱਠ ਦਾ।
ਹਾਂਜੀ।
ਇਹ ਮਾਡਲ ਕਿੰਨੇ ਜੀ?
ਇਹ ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਤਿੰਨ ਮਾਡਲ ਆ, ਪੂਰਾ ਸੋਹਣਾ ਟਰੈਕਟਰ ਆ। ਸਾਊਂਡ ਸਿਸਟਮ ਵੀ ਤੁਹਾਨੂੰ ਨਾਲ ਹੀ ਲੱਗਿਆ ਮਿਲੂ, ਲਾਉਂਦੇ ਤਾਂ ਨਹੀਂ ਬਾਈ?
ਹਾਂ ਨਾ ਬਾਈ।
ਠੀਕ ਹੈ ਜੀ। ਮਗਰਾ
ਖੁਸ਼ ਹੋ ਕੇ ਸੌਦਾ ਦੇਵਾਂ ਬਾਈ, ਨਾਲ ਆ ਜਿਹੜੀ ਚੀਜ਼ ਨਾਲ ਆ, ਡੰਡਾ ਫੱਟੀ ਸਾਰਾ ਸਮਾਨ ਨਾਲ ਆ ਟਰੈਕਟਰ ਦੇ।
ਜਿਹੇ ਜੀ ਚੀਜ਼ ਆਪਾਂ ਹੁਣ ਦਿਖਾਵਾਂਗੇ ਵੀਡੀਓ 'ਚ ਉਹੇ ਜੀ ਮਿਲੂਗੀ।
ਉਹੀ ਜੀ ਮਿਲੂ ਬਾਈ। ਹਾਂ।
ਐ ਨਹੀਂ ਹੈਗਾ ਵੀ ਹੁਣ ਆਪਾਂ ਇੰਪ ਦਿਖਾਈ ਜਾਂਦੇ, ਇਦੋਂ ਬਾਅਦ ਘਰੇ ਲਾ ਤੇ
ਹਾਂ, ਵੀ ਫੇਰ ਕੁਛ ਉਹ ਲਾ ਲਿਆ, ਡੰਡਾ ਲਾ ਲਿਆ, ਫੱਟੀ ਲਾ ਲਈ, ਨਾ, ਜਿਹੜੀ ਚੀਜ਼ ਨਾਲ ਆ ਨਾਲ ਹੈ।
ਕਿਉਂ ਅਗਲਾ ਦੂਰੋਂ ਆਉਂਦਾ ਚੱਲ ਕੇ ਨਾ ਜੀ।
ਦੂਰੋਂ ਆਉਂਦਾ ਬਾਈ, ਜਿਹੇ ਜਿਹਾ ਬੰਦਾ ਆਊਗਾ ਗੱਲ ਕਰਕੇ ਆਊ, ਉਹੀ ਜਿਹੀ ਗੱਲ ਹੀ ਨਿਬੜੂਗੀ।
ਠੀਕ ਹੈ ਜੀ।
ਇੰਜਨ ਗੇਅਰ ਦਾ ਜਮਾ ਨਵਾਂ ਟਰੈਕਟਰ ਹੈ।
ਠੀਕ ਹੈ ਜੀ। ਪੀ ਬੀ ਤੇਰਾਂ ਆ ਗਿਆ ਜੀ ਨੰਬਰ, ਸੰਗਰੂਰ ਦਾ ਨੰਬਰ ਆ, ਡਬਲ ਕਲੱਚ ਆ।
ਸੰਗਰੂਰ ਦਾ ਨੰਬਰ ਹੈ ਜੀ, ਡਬਲ ਕਲੱਚ ਹੈ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਹੈਗੇ ਪਚੱਤਰ ਤੋਂ ਅੱਸੀ ਪੈਸੇ।
ਪਚੱਤਰ ਤੋਂ ਅੱਸੀ ਪੈਸੇ ਕੰਪਨੀ ਦੇ ਟਾਇਰ ਆ।
ਹਾਂਜੀ।
ਬਾਈਕ ਵਾਲੇ ਆ ਗਏ ਜੀ ਗੁੱਡੀਅਰ ਦੇ, ਫਰੰਟ ਵਾਲੇ ਜੇਕੇ ਦੇ ਤੇ ਚੌਦਾਂ ਦੇ ਟਾਇਰਾਂ 'ਚ ਆ ਗਿਆ ਜੀ।
ਹਾਂਜੀ, ਮੂਹਰਲੇ ਜੇਕੇ ਸੋਹਣੇ। ਚੌਦਾਂ ਟਾਇਰਾਂ ਚ ਜੀ।
ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਬਾਡੀ ਲੈਂਡ ਤੇ ਬਾਈ ਮਰਗਾਟਾ ਰਿੰਬਾਂ ਦਾ ਰੀਜਨ ਵਾਲਾ, ਛੋਹ ਤੇ ਫੁਹਾਰ ਹੈਗੀ ਥੋੜੀ ਜੀ।
ਠੀਕ ਹੈ ਜੀ। ਐ ਨਹੀਂ ਹੈਗਾ ਵੀ ਆਪਾਂ ਕੁਝ ਹੋਰ ਦੱਸੀ ਜਾਈਏ ਵਿੱਚੋਂ ਹੋਰ ਆ।
ਹਾਂ ਹਾਂ
ਬਾਈ ਨੇ ਪਹਿਲਾਂ ਹੀ ਦੱਸਤਾ ਵੀ ਸੋਹ ਤੇ ਵਿਵਹਾਰ ਲੱਗੀ ਹੋਈ ਆ। ਕਿਉਂ ਅਗਲਾ ਦੂਰੋਂ ਚੱਲ ਕੇ ਆਉਂਦਾ, ਜੇ ਆਪਾਂ ਗੱਪ ਰੋੜੀ ਜਾਵਾਂਗੇ ਉਹਦਾ ਫਾਇਦਾ ਨਹੀਂ।
ਹਾਂ, ਉਹਦਾ ਕੀ ਫਾਇਦਾ ਬਾਈ, ਆ ਕੇ ਵੀ ਦੱਸੋ, ਅਗਲਾ ਦਾ ਆਖੂਗਾ ਫਿਰ।
ਅਗਲਾ ਤਾਂ ਹੁਣ ਇੰਨਾ ਐਕਸਪਰਟ, ਅਗਲਾ ਦੇਖ ਕੇ ਦੱਸ ਦਿੰਦਾ ਵੀ ਇੱਥੇ ਆਹ ਚੀਜ਼ ਗੜਬੜਾ।
ਹਾਂ, ਵੀ ਕਿਉਂ ਕਹੋ।
ਮਾਡਲ ਜੀ ਇਹ ਤਿੰਨ ਮਾਡਲ, ਡਿਮਾਂਡ ਕਿੰਨੀ ਹੈ ਜੀ?
ਇਹ ਮਾਡਲ ਦੋ ਹਜ਼ਾਰ ਤਿੰਨ ਹੈ ਜੀ। ਦੋ ਲੱਖ ਪੱਚੀ ਹਜ਼ਾਰ ਜੀ।
ਦੋ ਲੱਖ ਪੱਚੀ ਹਜ਼ਾਰ ਦਾ ਡਿਮਾਂਡ ਆ। ਕਿੰਨੇ ਕੁ ਦਾ ਹੋਊਗਾ ਜੀ?
ਪੰਦਰਾਂ ਹਜ਼ਾਰ ਦਾ ਦੇ ਦੇ।
ਦੋ ਲੱਖ ਪੰਦਰਾਂ ਹਜ਼ਾਰ ਦਾ ਪੂਰਾ ਫੁੱਲ ਸੋਹਣਾ ਟਰੈਕਟਰ ਆ।
ਹਾਂ, ਜਿਹੜਾ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ ਉਹਦਾ ਮਾਨ ਤਾਨ ਹੋਰ ਵੀ ਕਰਦੇ
ਉਹਦਾ ਹੋਰ ਵੀ ਹੋ ਜਾਊਗਾ ਦੱਸਿਆ ਹੋਇਆ ਜੋ।
ਹਾਂ।
ਹੋਰ ਟਰੈਕਟਰ ਵੀ ਹੈਗੇ ਜੀ?
ਹਾਂ, ਘਰੇ ਆ ਬਾਈ ਤਿੰਨ ਟਰੈਕਟਰ।
ਉਹ ਕਿਹੜੇ ਕਿਹੜੇ ਜੀ?
ਇੱਕ ਚੁਤਾਲੀ ਆ ਬਾਈ, ਸੱਤ ਸੌ ਚੁਤਾਲੀ ਆ, ਚੌਦਾਂ ਮਾਡਲ, ਸਾਦੇ ਸਟੀਅਰਿੰਗ ਚ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਸੋਨਾਲੀਕਾ ਸੱਤ ਮਾਡਲ ਆ ਪੰਜਾਹ ਵਾਲਾ।
ਠੀਕ ਹੈ ਜੀ।
ਇੱਕ ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ ਆ ਬਾਈ।
ਠੀਕ ਹੈ ਜੀ।
ਹਾਂ।
ਕੀ ਕੀ ਡਿਮਾਂਡ ਆ ਜੀ?
ਸਵਰਾਜ ਬਾਈ, ਸਵ- ਸਵਰਾਜ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ ਦਾ ਅੱਠ ਸੌ ਪਚਵੰਜਾ।
ਹਾਂਜੀ
ਸੋਨਾਲੀਕਾ ਦੀ ਡਿਮਾਂਡ ਆ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ,
ਚੁਤਾਲੀ ਦੀ ਡਿਮਾਂਡ ਹੈਗੀ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ।
ਠੀਕ ਆ ਬਾਈ ਜੀ।
ਹਾਂ।
ਤੇ ਆਪਣਾ ਐਡਰੈਸ ਵੀ ਦੱਸ ਦਿਓ ਜੀ, ਪਿੰਡ ਕਿਹੜਾ ਜੀ?
ਪਿੰਡ ਮੇਰਾ ਰਾਪਰ ਹੈ ਜੀ।
ਹਾਂਜੀ,
ਇਹ Talwandi Sabo ਤੋਂ ਮਾਨਸਾ ਰੋਡ ਦੇ ਵਿਚਾਲੇ ਆ ਜਾਂਦਾ ਜੀ, ਥਰਮਲ ਪਲਾਂਟ ਕੋਲੇ।
ਠੀਕ ਆ ਜੀ।
ਹਾਂ, ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਸੌ ਚੌਂਹਠ।
ਹਾਂਜੀ, ਜੇ ਕਿਸੇ ਵੀਰ ਭਰਾ ਨੇ ਵਿੱਚ ਪੁਰਾਣਾ ਟਰੈਕਟਰ ਕਟਾਉਣਾ ਆਪਦਾ ਜੀ, ਉਹ ਵੀ ਕੱਟਿਆ ਜਾਊ।
ਹਾਂ, ਉਹ ਵੀ ਕੱਟ ਲਾਂਗੇ ਜੀ ਆਪਾਂ। ਹਾਂ, ਉਹ ਵੀ ਕੱਟ ਲਾਂਗੇ ਜੀ।
ਜੇ ਕਿਸੇ ਨੇ ਸਿੱਧਾ ਵੇਚਣਾ ਜੀ?
ਸਿੱਧਾ ਵੇਚਣਾ ਉਹ ਵੀ ਲੈ ਲਾਂਗੇ ਵੀਰੇ।
ਠੀਕ ਹੈ ਜੀ। ਸਕਰੀਨ ਤੇ ਬਾਈ ਜੀ ਬਾਈ ਦਾ ਨੰਬਰ ਆ, ਕੰਟੈਕਟ ਕਰ ਲਿਓ। ਧੰਨਵਾਦ ਬਾਈ ਜੀ।
ਧੰਨਵਾਦ ਜੀ।
ਹਾਂਜੀ ਦੋਸਤੋ, ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ ਵੀ। ਜੇਕਰ ਵੀਡੀਓ ਬਈ ਆਪਣੀ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।